ਰਾਗ ਸ੍ਰੀ ਮਹਲਾ ਤੀਜਾ। ਰਾਗਾਂ ਵਿੱਚ ਸ੍ਰੀ ਰਾਗ ਹੈ, ਰਾਗਾਂ ਵਿੱਚ ਸ੍ਰੀ ਰਾਗ ਹੈ, ਜੇ ਸੱਚ ਧਰੈ ਪਿਆਰ, ਜੇ ਸੱਚ ਧਰੈ ਪਿਆਰ। ਰਾਗਾਂ ਵਿੱਚ ਸ੍ਰੀ ਰਾਗ ਹੈ, ਰਾਗਾਂ ਵਿੱਚ ਸ੍ਰੀ ਰਾਗ ਹੈ, ਜੇ ਸੱਚ ਧਰੈ ਪਿਆਰ, ਜੇ ਸੱਚ ਧਰੈ ਪਿਆਰ। ਰਾਗਾਂ ਵਿੱਚ ਸ੍ਰੀ ਰਾਗ ਹੈ, ਰਾਗਾਂ ਵਿੱਚ ਸ੍ਰੀ ਰਾਗ ਹੈ।
ਅਗਮ ਅਪਾਰ, ਮਿਲ ਗਾਵੈ ਗੁਣ ਅਗਮ ਅਪਾਰ। ਆਓ ਸਾਜਨ ਸੰਗ ਪ੍ਰੀਤ ਪਿਆਰੀ।
ਹਾਂਜੀ ਜੈਨ ਸਾਹਿਬ, ਅੱਜ ਭਗਵਾਨ ਮਹਾਵੀਰ ਸਕੂਲ ਦੇ ਵਿੱਚ ਇਹ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ। 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਜਿਹੜਾ ਸ਼ਤਾਬਦੀ ਮਨਾਈ ਜਾ ਰਹੀ ਹੈ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ 350 ਸਾਲਾ ਸ਼ਹਾਦਤ ਦਿਵਸ ਹੈ ਸ੍ਰੀ ਗੁਰੂ ਤੇਗ ਬਹਾਦਰ ਨੌਵੀਂ ਪਾਤਸ਼ਾਹੀ ਦਾ, ਜਿਹੜਾ ਜ਼ੁਲਮ ਦੇ ਖਿਲਾਫ ਧਰਮ ਦੇ ਨਾਲ ਖੜਨਾ, ਨਿਆਂ ਵਾਸਤੇ ਖੜਨਾ, ਜੋ ਉਸ ਵਾਸਤੇ ਜਿਹੜੀ ਉਸ ਟਾਈਮ ਸਦੀਵੀਂ ਸ਼ਹਾਦਤ ਦਿੱਤੀ ਹੈ, ਆਪਣੀ ਆਉਣ ਵਾਲੀ ਨਸਲ ਜਾਂ ਹੁਣ ਦੀ ਨਸਲ ਇਹ ਸ਼ਹਾਦਤਾਂ ਇਹ ਭੁੱਲ ਨਾ ਜਾਣ, ਜਿਸ ਕਰਕੇ ਪੂਰਾ ਦਾ ਪੂਰਾ ਸਮਾਜ, ਇਹ ਪੂਰਾ ਸਮਾਜ, ਹਿੰਦੂ ਸਮਾਜ, ਪੂਰਾ ਜਿਹੜਾ ਆਪਣਾ ਦੇਸ਼ ਦਾ ਭਾਰਤੀ ਸਮਾਜ ਹੈ, ਕਿਤੇ ਨਾ ਕਿਤੇ ਇਹ ਸ਼ਹਾਦਤਾਂ ਨਾ ਭੁੱਲ ਜਾਣ, ਇਹ ਜਿਸ ਕਰਕੇ ਸਾਨੂੰ ਪਤਾ ਹੋਵੇ ਸਾਡੀ ਹੋਂਦ ਕਿਸ ਕਰਕੇ ਹੈ। ਜਿਸ ਤਰ੍ਹਾਂ ਦੀ ਪਿੱਛੇ ਉਸ ਸਮੇਂ ਇੱਕ ਜ਼ਬਰ ਜ਼ੁਲਮ ਚੱਲਦਾ ਪਿਆ ਸੀਗਾ, ਉਹਦੇ ਖਿਲਾਫ ਕਿਸ ਕਿਸ ਤਰੀਕੇ ਨਾਲ ਖੜੇ ਹੋਣਾ, ਕਿੱਦਾਂ ਪੂਰੇ ਸਮਾਜ ਨੇ, ਚਾਹੇ ਉਹ ਕਿਸੇ ਵੀ ਜਾਤੀ ਦਾ ਸੀ, ਕਿਸੇ ਵੀ ਵਰਣ ਦਾ ਸੀ, ਉਹ ਸਾਰੇ ਜਣਿਆਂ ਨੇ ਇਕੱਠੇ ਜ਼ੁਲਮ ਦਾ ਮੁਕਾਬਲਾ ਦਿੱਤਾ। ਗੁਰੂ ਸਾਹਿਬ ਨੇ ਸੇਧ ਦਿੱਤੀ, ਉਹਨੂੰ ਯਾਦ ਕਰਨ ਵਾਸਤੇ ਅੱਜ ਭਗਵਾਨ ਮਹਾਵੀਰ ਪਬਲਿਕ ਸਕੂਲ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਜਿਹੜੇ ਵਿਰਾਜਮਾਨ ਗੁਰੂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਉਹਨਾਂ ਦੇ ਅੰਦਰ 31 ਰਾਗਾਂ ਦੇ ਵਿੱਚ ਬਾਣੀ ਹੈ ਤੇ 31 ਰਾਗਾਂ ਦੇ ਵਿੱਚ ਬਾਣੀ ਜਿਹੜੇ ਭਗਵਾਨ ਮਹਾਂਵੀਰ ਸਕੂਲ ਦੇ ਮਿਊਜ਼ਿਕ ਡਿਪਾਰਟਮੈਂਟ ਹੈ, ਉਹਨਾਂ ਨੇ ਬੱਚਿਆਂ ਨੂੰ ਤਿਆਰ ਕੀਤਾ। ਲਗਭਗ 175 ਬੱਚੇ। ਇੱਥੇ ਸਿਰਫ ਪੜ੍ਹਾਈ ਨਹੀਂ, ਭਗਵਾਨ ਮਹਾਂਵੀਰ ਪਬਲਿਕ ਸਕੂਲ ਦੇ ਅੰਦਰ ਸਿਰਫ ਪੜ੍ਹਾਈ ਨਹੀਂ, ਇਹਦੇ ਨਾਲ ਨਾਲ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜਨ ਦਾ ਪੂਰਾ ਪੂਰਾ ਯਤਨ ਕੀਤਾ ਜਾਂਦਾ। 175 ਬੱਚੇ ਹੈ ਜਿਹੜੇ ਪੂਰੀ ਤਰ੍ਹਾਂ ਇਹਨਾਂ ਰਾਗਾਂ ਨੂੰ ਯਾਦ ਕਰਕੇ ਇੱਕ ਇੱਕ ਸ਼ਬਦ ਦੀਆਂ ਕੁਝ ਕੁਝ ਪੰਕਤੀਆਂ ਉਹ ਇੱਕ ਇੱਕ ਰਾਗ ਦੇ ਨਾਲ ਉਹ ਗਾਈ ਜਾ ਰਹੀ, ਉਹ ਪ੍ਰਸਤੁਤ ਕੀਤੀਆਂ ਜਾ ਰਹੀਆਂ ਔਰ ਬਿਨਾਂ ਰੁਕੇ ਲਗਾਤਾਰ ਇੱਕ ਰਾਗ, ਉਸ ਤੋਂ ਬਾਅਦ ਦੂਸਰਾ ਰਾਗ, ਲਗਾਤਾਰ ਟੀਮਾਂ ਬਣੀਆਂ ਹੋਈਆਂ। ਇਹਦੀ ਸਭ ਤੋਂ ਵੱਡੀ ਖਾਸੀਅਤ ਇਹ ਰਹੀ ਵੀ ਜਦੋਂ ਜਦੋਂ ਬੱਚਿਆਂ ਦੀ ਪ੍ਰੈਪਰੇਸ਼ਨ ਕਰਵਾਈ ਗਈ, ਤਿਆਰੀ ਚੱਲਦੀ ਪਈ ਸੀ, ਉਸ ਟਾਈਮ ਬੱਚੇ ਜਿਹੜੇ ਸਾਰੇ ਫਿਲਮੀ ਧੁਨਾਂ ਤੇ ਥਰਕਦੇ ਹੈ ਜਾਂ ਪੰਜਾਬੀ ਜਿਹੜੇ ਸੱਭਿਆਚਾਰ ਨੂੰ ਖਰਾਬ ਕਰ ਰਹੇ ਕੁਝ ਗਾਣੇ ਹੈ, ਉਹਨਾਂ ਤੇ ਨੱਚਦੇ ਟੱਪਦੇ ਹੁੰਦੇ ਹੈ। ਅੱਜ ਹੁਣ ਮਾਹੌਲ ਬਣਦਾ ਪਿਆ ਵੀ ਸਾਰੇ ਬੱਚੇ ਆਂਦੇ ਜਾਂਦੇ ਅਲੱਗ-ਅਲੱਗ ਰਾਗਾਂ 'ਚ ਬਾਣੀ ਦਾ ਸਿਮਰਨ ਕਰਦੇ ਪਏ ਆ। ਇਹ ਜੇ ਆਪਾਂ ਘਰਾਂ ਦੇ ਅੰਦਰ ਵੀ ਇਹ ਸਭ ਕੁਝ ਸ਼ੁਰੂ ਕਰ ਦਈਏ, ਕਿਤੇ ਨਾ ਕਿਤੇ ਬੱਚਿਆਂ ਨੂੰ ਨਾਲ ਲੈ ਕੇ ਔਰ ਸਗੋਂ ਇੱਧਰੋਂ ਸਕੂਲ ਦੇ ਨਾਲ ਨਾਲ, ਟੀਚਰਾਂ ਦੇ ਨਾਲ ਔਰ ਘਰਾਂ ਦੇ ਨਾਲ ਸਹਿਯੋਗ ਮਿਲਦਾ ਰਹੇ, ਅਸੀਂ ਫਿਰ ਇਸੇ ਹੀ ਸਮਾਜ ਦੇ ਅੰਦਰ, ਇਸੇ ਹੀ ਸਮੇਂ ਦੇ ਅੰਦਰ ਅਸੀਂ ਦੁਬਾਰਾ ਇੱਕ ਅੱਛਾ ਯੁੱਗ ਦੁਬਾਰਾ ਸ਼ੁਰੂ ਕਰ ਦਾਂਗੇ, ਦੁਬਾਰਾ ਨਿਰਮਾਣ ਕਰਾਂਗੇ ਉਹ ਯੁੱਗ ਦਾ ਨਿਰਮਾਣ। ਇਹ ਉਪਰਾਲੇ ਦੇ ਨਾਲ ਭਗਵਾਨ ਮਹਾਵੀਰ ਪਬਲਿਕ ਸਕੂਲ ਲੱਗਾ ਹੋਇਆ ਜੀ।
ਜੈਨ ਸਾਹਿਬ, ਜਿੱਦਾਂ ਸਕੂਲ ਦਾ ਨਾਮ ਭਗਵਾਨ ਮਹਾਵੀਰ ਹੈ, ਇਸ ਤਰ੍ਹਾਂ ਜਿੱਦਾਂ ਇੱਥੇ ਸਿੱਖਿਆ ਹਰ ਧਰਮ ਦੀ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ, ਇਹ ਬਹੁਤ ਵਧੀਆ ਤੁਹਾਡਾ ਵਿਸ਼ੇਸ਼ ਉਪਰਾਲਾ ਹੈ ਇੱਕ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਦੇਖੋ, ਭਗਵਾਨ ਮਹਾਵੀਰ ਜੀ ਨੇ ਆਪਣੀ ਇੱਕ ਬਾਣੀ ਦੇ ਵਿੱਚ ਕਿਹਾ ਸੀ, "ਮੈਂ ਹੀ ਨਹੀਂ ਤੂੰ ਵੀ ਸਹੀ।" ਉਹਦੇ ਵਿੱਚ ਹੀ ਉਹਨੂੰ ਕਹਿੰਦੇ ਅਨੇਕਾਂਤਵਾਦ, ਬਈ ਰੱਬ ਇੱਕ ਹੈ, ਪਰਮਾਤਮਾ ਇੱਕ ਹੈ, ਉਹਨੂੰ ਅਲੱਗ-ਅਲੱਗ ਰੂਪ ਨਾਲ ਅਸੀਂ ਵੇ ਆਫ ਲਾਈਫ ਅਲੱਗ-ਅਲੱਗ ਹੋ ਸਕਦੇ, ਪੂਜਾ ਪੱਧਤੀ ਅਲੱਗ ਹੋ ਸਕਦੀ, ਜੈਨ, ਬੌਧ, ਸਿੱਖ, ਆਰਿਆ ਸਮਾਜੀ, ਹਰੀਜਨ, ਗਿਰੀਜਨ, ਸਭ ਹਿੰਦੂ ਸਮਾਜ ਹੈ, ਸਭ ਭਾਰਤ ਦਾ ਹੀ ਅੰਗ ਹੈ, ਇਹੀ ਹੈ। ਔਰ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਰਕਤ, ਏਕ ਰਕਤ ਮੈਂ ਔਰ ਤੂੰ, ਅਸੀਂ ਇਸ ਤਰੀਕੇ ਨਾਲ ਜੇ ਭਾਰਤ ਦਾ ਨਿਰਮਾਣ ਕਰਾਂਗੇ, ਭਾਰਤ ਦੁਬਾਰਾ ਫਿਰ ਵਿਸ਼ਵ ਗੁਰੂ ਬਣੇਗਾ।
ਕੀ ਸਿੱਖਿਆ ਦੇਣਾ ਚਾਹੁੰਦੇ ਬੱਚਿਆਂ ਨੂੰ ਅੱਜ ਦੇ ਦਿਨ?
ਅੱਜ ਦੇ ਦਿਨ ਇਹੀ ਬਈ ਸ਼ਹਾਦਤਾਂ, ਕੁਰਬਾਨੀਆਂ ਔਰ ਦੇਸ਼ ਔਰ ਸਮਾਜ ਦੇ ਨਾਮ ਤੇ ਜੇ ਉਹਦੇ ਏਕੇ ਵਾਸਤੇ ਆਪਾਂ ਲਗਾਤਾਰ ਰਹੀਏ, ਫਿਰਕਾ ਪ੍ਰਸਤੀ ਵਾਲੇ ਪਾਸੇ ਨੂੰ ਨਾ ਤੁਰੀਏ, ਅਲੱਗ-ਅਲੱਗ ਅਲਗਾਵਵਾਦੀ ਜਾਂ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਜਿਹੜੀਆਂ ਸਾਨੂੰ ਕਿਸੇ ਹੋਰ ਪਾਸੇ ਨੂੰ ਸੇਧ ਲਾਉਣ ਦੀ ਕੋਸ਼ਿਸ਼ ਕਰਦੀਆਂ, ਨਹੀਂ, ਅਸੀਂ ਏਕੇ ਵੱਲ ਵਧਣਾ ਔਰ ਭਾਰਤ ਨੂੰ, ਭਾਰਤ ਮਾਂ ਨੂੰ ਇੱਕ ਵਾਰੀ ਦੁਬਾਰਾ ਸਿਰਮੌਰ ਬਣਾ ਦੇਣਾ, ਉਹਨੂੰ ਸਿਖਰ ਤੇ ਪਹੁੰਚਾ ਦੇਣਾ ਸਮਾਜ ਦੇ ਅੰਦਰ।
ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਕਹਿਣਾ ਚਾਹੁੰਦੇ?
ਬਸ ਇਹੀ ਕਿ ਸਕੂਲ ਮੈਨੇਜਮੈਂਟ ਦੇ ਅਨੁਸਾਰ ਸਕੂਲ ਦੇ ਵਿੱਚ ਲਗਾਤਾਰ ਐਸੇ ਪ੍ਰੋਗਰਾਮ ਹੁੰਦੇ ਜਿਹਦੇ ਵਿੱਚ ਬੱਚੇ ਆਪਣੇ ਸੰਸਕਾਰਾਂ ਦੇ ਨਾਲ, ਆਪਣੇ ਵਿਰਸੇ ਦੇ ਨਾਲ, ਆਪਣੇ ਧਰਮ ਦੇ ਨਾਲ ਜੁੜੇ ਰਹਿਣ, ਉਹਦੇ ਵਾਸਤੇ ਲੱਗੇ ਹੋਏ ਹੈ ਔਰ ਲਗਾਤਾਰ ਬੱਚੇ ਔਰ ਮੈਨੇਜਮੈਂਟ, ਟੀਚਰਸ ਇਸ ਚੀਜ਼ ਤੇ ਕੰਮ ਕਰ ਰਹੇ ਹੈ।
ਠੀਕ ਹੈ ਜੀ, thank you.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੇਰੇ ਕੀ ਬੇਨਤੀ, ਰਿਦ ਕਰੇ ਪਰਗਾਸ। ਤੁਮਰੀ ਕਿਰਪਾ ਤੇ ਪਾਰਬ੍ਰਹਮ, ਦੋਖਨ ਕੋ ਕਰਨਾਥ। ਰਾਗ ਗਉੜੀ ਬਾਣੀ ਭਗਤ ਰਵਿਦਾਸ ਜੀ ਕੀ। ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਜੀ ਕੇ ਜੀਵਨਾ। ਮੇਰੀ ਸੰਗਤ ਪੋਚੇ ਸੋਚ ਦਿਨ ਰਾਤੀ, ਮੇਰੀ ਸੰਗਤ ਪੋਚੇ ਸੋਚ ਦਿਨ ਰਾਤੀ, ਮੇਰਾ ਕਰਮ ਟਲਤਾ ਜਨਮ ਕੁਪਾਤੀ, ਮੇਰਾ ਕਰਮ ਟਲਤਾ ਜਨਮ ਕੁਪਾਤੀ। ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ, ਰਾਮ ਗੁਸਈਆ, ਰਾਮ ਗੁਸਈਆ ਜੀ ਕੇ ਜੀਵਨਾ।
ਪੁੱਤ ਭੂਖੈ ਖਾਏ ਚਲੀਐ ਦੂਰ, ਸੋ ਕਿਉ ਵਿਸਰੈ ਮੇਰੀ ਮਾਏ, ਸੋ ਕਿਉ ਵਿਸਰੈ ਮੇਰੀ ਮਾਏ।
ਰਾਖਾ ਪ੍ਰਭ ਤਾ ਕਾ ਕੀਨੋ ਬਡੂ ਕਰੂੰ ਮੈਂ ਸਾਕਾ। ਰਾਗ ਗੁਜਰੀ ਮਹੱਲਾ ਪੰਜਵਾਂ।
ਹਿੰਦ ਕੀ ਚਾਦਰ ਕਹਿੰਦੇ ਜਿਹਨੂੰ ਹਿੰਦ ਪੰਜਵਾਂ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਪਾਲੈ ਅਕਿਰਤ ਕਨਾ ਪੂਰਨ ਦ੍ਰਿਸ਼ਟ ਤੇਰੀ। ਪਾਲੈ ਅਕਿਰਤ ਕਨਾ ਪੂਰਨ ਦ੍ਰਿਸ਼ਟੀ ਤੇਰੀ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ।